ਦੀ ਕੀ ਫਤਿਹ ਜਿੰਨੇ ਵੀ ਮੇਰੇ ਵੱਡੇ ਵੀਰ ਬਜ਼ੁਰਗ ਛੋਟੇ ਵੀਰ ਭੈਣਾਂ ਇੱਥੇ ਬੈਠੀਆਂ ਸਿਰਫ 2 ਮਿੰਟ ਮੈਂ ਬੇਨਤੀ ਕਰਨੀ ਹੈ ਸੋ ਆਪ ਜੀ ਨੂੰ ਬੇਨਤੀ ਹੈ ਕਿ ਧਿਆਨ ਨਾਲ ਆਪਦੇ ਫੋਨ ਫੋਨ ਛੱਡ ਕੇ ਮੇਰੀ 2 ਕੁ ਮਿੰਟ ਧਿਆਨ ਨਾਲ ਗੱਲ ਸੁਣ ਲਵੋ ਸੋ ਜਿਵੇਂ ਕਿ ਆਪ ਸਭ ਨੂੰ ਪਤਾ ਹੈ ਕਿ ਭਾਈ ਅਮਰਤਪਾਲ ਸਿੰਘ ਆ ਜਿਹੜੇ ਉਹ ਸ਼੍ਰੀ ਖਡੂਰ ਸਾਹਿਬ ਤੋਂ ਆਜ਼ਾਦ ਇਲੈਕਸ਼ਨ ਲੜ ਰਹੇ ਨੇ ਸੋ ਜਿਹੜੀ ਜਿਹੜੀ ਸੰਗਤ ਖਡੂਰ ਸਾਹਿਬ ਤੋਂ ਖਡੂਰ ਸਾਹਿਬ ਦੇ ਹਨਕੇ ਤੋਂ ਆ ਜਿਵੇਂ ਕਿ ਜੀਰਾ ਮਖੂ ਤਰਨ ਤਰਨ ਝੰਡੇ ਆਲਾ ਖੇਮ ਕਰਨ ਇਹ ਜਿਹੜੇ ਹਲਕੇ ਖਡੂਰ ਸਾਹਿਬ ਦੇ ਵਿੱਚ ਆਉਂਦੇ ਆ ਸੋ ਆਪ ਜੀ ਨੂੰ ਹੱਥ ਜੋੜ ਕੇ ਇਹ ਹੀ ਬੇਨਤੀ ਆ ਕਿ ਭੈਣੋ ਤੇ ਭਰਾਵੋ ਵੱਧ ਤੋਂ ਵੱਧ ਭਾਈ ਅਮਰਤਪਾਲ ਸਿੰਘ ਦਾ ਸਾਥ ਦਿਓ ਉਹਨਾਂ ਨੇ ਜਿਹੜੀ ਖਾਲਸਾ ਵਹੀਰ ਚਲਾਈ ਸੀ ਨੌਜਵਾਨੀ ਨੂੰ ਸਿੱਧੇ ਰਾਹ ਤੇ ਪਾਇਆ ਅਮਰਤਪਾਲ ਸਿੰਘ ਨੂੰ ਜਿਤਾਉਣਾ ਹੈ ਤੇ ਆਪਾਂ ਉਹਨਾਂ ਨੂੰ ਜੇਲ੍ਹ ਚੋਂ ਬਾਹਰ ਕੱਢਣਾ ਹੈ ਤਾਂ ਕੋਈ ਤਾਂ ਜੋ ਸਿੱਖ ਪੰਥਾ ਜਿਹੜਾ ਇਹ ਸਹੀ ਰਾਹ ਤੇ ਚੱਲੇ ਜੀ ਰੋਜੀ ਵੇਖਦੇ ਹੋ ਕਿਵੇਂ ਆਪਣੀ ਨੌਜਵਾਨੀ ਦਾ ਘਾਣ ਹੋ ਰਿਹਾ ਹੈ ਕੋਈ ਫਾਹ ਲੈ ਕੇ ਮਰੀ ਜਾਂਦਾ ਕੋਈ ਚਿੱਟੇ ਨਾਲ ਮਰੀ ਜਾਂਦਾ ਸੋ ਵੀਰੋ ਆਪਣਾ ਇਤਿਹਾਸ ਬਚਾਣੋ ਆਪਾਂ ਉਹ ਆ ਜਿਨੇ ਸਵਾਲ ਆਖਣ ਨਾਲ ਇੱਕ ਲੜਾਇਆ ਸੀ ਆਪਾਂ ਗੁਰੂ ਗੋਬਿੰਦ ਸਿੰਘ ਦੇ ਉਹ ਸਿੱਖਾ ਸੋ ਭਰਾਵੋ ਆਪ ਜੀ ਨੂੰ ਇਹੋ ਹੀ ਬੇਨਤੀ ਹੈ ਕਿ ਵੱਧ ਤੋਂ ਵੱਧ ਭਾਈ ਅਮਰਤਪਾਲ ਸਿੰਘ ਨੂੰ ਵੋਟ ਪਾਓ ਉਹਨਾਂ ਨੂੰ ਵੋਟ ਪਾ ਕੇ ਆ ਕਾਮਯਾਬ ਕਰੋ ਤੇ ਜੇਲ੍ਹ ਚੋਂ ਬਾਹਰ ਕਢਾਓ ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ